ਰੇਲਵੇ ਸਟੇਸ਼ਨ ਫਿਰੋਜ਼ਪੁਰ ਦੇ ਉੱਪਰ ਇੱਜ਼ਤ ਤਾਰ-ਤਾਰ ਕੀਤੀ ਜਾ ਰਹੀ ਸੀ।
ਇਹ ਤਾਂ ਨਿੱਕੀ ਜਿਹੀ ਬੱਚੀ ਆ, ਤੇਰੀ ਜਨਾਨੀ ਕਿੱਥੋਂ? ये कौन है? ये आपका क्या लगता है?
ਕੌਣ ਹੈ ਜੀ? ਕੌਣ ਹੈ? ਸਾਥ में ਖੜਾ ਹੋ। ਕੀ ਕੰਮ ਕਰਦਾ ਪਿਆ ਤੂੰ? ਹੈ, ਕੀ ਕੰਮ ਕਰਦਾ ਪਿਆ? ਕੀ ਲੱਗਦੀ ਤੇਰੀ? ਇਹ ਕੁੜੀਆ, ਇੱਧਰ ਆ।
ਤੁਸੀਂ ਇਹਦੇ ਕੀ ਲੱਗਦੇ? ਕਹਿੰਦਾ ਮੇਰੀ ਘਰ ਵਾਲੀ। ਮੈਂ ਕਿਹਾ ਤੇਰੀ ਘਰ ਵਾਲੀ ਦੀ ਉਮਰ ਹੈ? ਮੈਂ ਕਿਹਾ ਤਾਂ ਬੱਚੀ, ਮੈਂ ਕਿਹਾ ਤੇਰੀ ਘਰ ਵਾਲੀ ਨਹੀਂ। ਕਹਿੰਦਾ
है बेटा, क्या हुआ यहाँ पे? क्या हुआ? भाई हैं हम तुम्हारे भाई। ਸਾਧੂ ਦੇ ਭੇਸ 'ਚ ਉਹ ਦਰਿੰਦਾ ਪੂਜਾ ਦੀ ਜ਼ਿੰਦਗੀ 'ਚ ਕਿਉਂ ਬਣੇ ਆ, ਕਿਉਂ ਇਹਨਾਂ ਹਾਲਾਤਾਂ 'ਚ ਇਹ ਆਈ ਹੈ, ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਤੁਹਾਡੇ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਮਿਲ ਸਕਦਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਪੂਜਾ ਨਾਮ ਦੱਸਦੀ ਹੈ ਲੜਕੀ, ਤੇ ਇਹ ਵੀਰਾ ਸਾਡਾ ਟੀਮ ਦਾ ਮੈਂਬਰ ਆ ਵੀਰਾ, ਤੇ ਭੈਣ ਸਾਡੇ ਨਾਲ ਅੱਜ ਹੀ ਮੰਨ ਲਓ ਜੁੜੇ ਨੇ, ਸੋਸ਼ਲ ਮੀਡੀਆ ਤੇ ਸਾਨੂੰ ਫੋਲੋ ਕਰਦੇ ਨੇ। ਵੀਡੀਓ ਭੇਜੀ ਅੱਜ ਭੈਣ ਨੇ। ਇਸ ਭੈਣ ਦੀ ਰੇਲਵੇ ਸਟੇਸ਼ਨ ਫਿਰੋਜ਼ਪੁਰ ਦੇ ਉੱਪਰ ਇੱਜ਼ਤ ਤਾਰ-ਤਾਰ ਕੀਤੀ ਜਾ ਰਹੀ ਸੀ। ਉੱਥੇ ਇਹ ਬੱਚੀ 14-15 ਸਾਲਾਂ ਦੀ ਲੜਕੀ, ਉੱਥੇ ਇੱਕ ਇਹਦੇ ਬਾਪ ਦੀ ਉਮਰ ਦਾ ਬੰਦਾ ਭੈਣ ਨੂੰ ਕਹਿ ਰਿਹਾ ਮੈਂ ਇਹਦਾ ਪਤੀ ਆ। ਚਲੋ ਅਸੀਂ ਹਾਲਤ ਦੇਖੀ, ਇਹਦੇ ਫੇਸ ਤੇ ਜ਼ਖਮ। ਕੁਰਸੀ ਲਿਆਇਓ ਇੱਥੇ ਬੈਠਣ ਨੂੰ, ਇੱਕ ਕੁਰਸੀ ਲਿਆ ਸੁੱਖ। ਪੂਜਾ ਬਾਹਰ ਆ ਜਾ ਪੁੱਤ, ਆ ਜਾ ਇੱਥੇ, ਆ ਜਾ, ਆ ਜਾ ਮੇਰੀ ਧੀ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਉਤਰਿਆ, ਆ ਜਾ, ਉਤਰਿਆ, ਆ ਜਾ, ਆ ਜਾ। ਤੇ ਤੁਸੀਂ ਇਸ ਬੱਚੀ ਦੇ ਚਿਹਰੇ ਵੱਲ ਧਿਆਨ ਨਾਲ ਦੇਖੋ। ਜੇ ਕੋਈ ਇਹਨੂੰ ਪਹਿਚਾਣਦਾ, ਜੇ ਕੋਈ ਇਹਨੂੰ ਜਾਣਦਾ ਤਾਂ ਪਲੀਜ਼ ਸੰਪਰਕ ਕਰੋ ਸਾਡੇ ਨੰਬਰਾਂ ਤੇ ਜਿਹੜੇ ਸਕਰੀਨ ਤੇ ਦਿੱਤੇ ਹੋਏ ਨੇ। ਤੇ ਜੇ ਤੁਸੀਂ ਨਹੀਂ ਜਾਣਦੇ ਪਹਿਚਾਣਦੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਇਸ ਬੱਚੀ ਬਾਰੇ ਆਪਾਂ ਨੂੰ ਕੁਝ ਪਤਾ ਲੱਗ ਸਕੇ। ਤੇ supneya da ghar ਵਿੱਚ ਇਸ ਬੱਚੀ ਨੂੰ ਲੈ ਕੇ ਪਹੁੰਚੇ ਆ ਇਸ ਟਾਈਮ ਭੈਣ ਹੁਣੀ। ਜਦੋਂ ਹੀ ਅਸੀਂ ਇਹਨਾਂ ਨੂੰ ਫੋਨ ਕਰਕੇ ਦੱਸਿਆ ਵੀ ਇੱਕ ਵੀਡੀਓ ਆਈ ਹੈ ਵੀਰੇ ਫਿਰੋਜ਼ਪੁਰ ਤੋਂ, ਵੀ ਇੱਦਾਂ ਇੱਕ ਬੱਚੀ ਦੇ ਨਾਲ ਬੰਦਾ ਵੀ ਗਲਤ ਵਿਹਾਰ ਕਰ ਰਿਹਾ, ਤੇ ਵੀਰਾ ਸੁਖਵਿੰਦਰ ਤੁਰੰਤ ਸਟੇਸ਼ਨ ਤੇ ਪਹੁੰਚ ਕੇ ਉੱਥੇ ਭੈਣ ਜਾ ਚੁੱਕੇ ਸੀਗੇ ਉੱਥੋਂ ਆਪਣੇ ਘਰ ਦੱਸ ਕੇ ਸਾਨੂੰ। ਵੀਰੇ ਨੇ ਜਾ ਕੇ ਜਦੋਂ ਉੱਥੇ ਮੌਕੇ ਤੇ ਇਹਨਾਂ ਨੂੰ ਉਠਾਇਆ, ਉਹ ਕੰਬਲ ਦੇ ਵਿੱਚ ਪਿਆ ਸੀ। ਇਸ ਭੈਣ ਦੇ ਨਾਲ ਉਹ ਬਹੁਤ ਹੀ ਘਟੀਆ ਹਰਕਤ ਕਰ ਰਿਹਾ ਸੀ ਉਹ ਬੰਦਾ, ਜਿਹੜਾ ਕਿ ਇਹਦੇ ਪਿਓ ਦੇ ਸਮਾਨ ਸੀਗਾ। ਤੇ ਜਦੋਂ ਵੀਰੇ ਉਹਨਾਂ ਨੇ ਪੁੱਛਿਆ, ਉਹਨੂੰ ਉਠਾਇਆ, ਤੇ ਉਹ ਕਹਿੰਦਾ ਮੇਰੀ ਬੇਟੀ ਆ ਇਹ।
ਤੇ ਸ਼ਰਾਬ ਪੀਤੀ ਹੋਈ ਸੀ ਉਹਦੀ। ਫਿਰ ਜਦੋਂ ਵੀਰੇ ਨੇ ਸਾਨੂੰ ਫੋਨ ਲਾਇਆ, ਅਸੀਂ ਵੀਰੇ ਨੂੰ ਕਿਹਾ ਵੀ ਤੁਸੀਂ 100 ਨੰਬਰ ਤੇ ਫੋਨ ਕਰੋ, ਪੁਲਿਸ ਨੂੰ ਸੱਦੋ ਇੱਥੇ ਨੂੰ, ਪੁਲਿਸ ਹਵਾਲੇ ਕਰੋ। ਤੇ ਫਿਰ ਉਹ ਭੱਜੇ। ਫਿਰ ਬੜੀ ਮੁਸ਼ਕਲ ਨਾਲ ਵੀਰੇ ਨੇ ਫੜ ਫੁੜ ਕੇ ਉਹਨੂੰ ਬਿਠਾਇਆ ਤੇ ਬਿਠਾ ਕੇ ਇਹਨਾਂ ਨੇ ਫਿਰ ਪੁਲਿਸ ਦੇ ਹਵਾਲੇ ਕੀਤਾ। ਵੀਰੇ, ਕੀ ਹੋਇਆ ਉੱਥੇ ਗੱਲ ਹੁਣ ਤੁਸੀਂ ਦੱਸੋ ਥੋੜੀ ਜੀ।
ਪੁਲਿਸ ਆ ਗਈ ਸੀ ਉੱਥੇ। ਤੇ ਫਿਰ ਉਹ ਮਤਲਬ ਕਿ ਉਹਦੀ ਵੀ ਹਾਲਤ ਕੋਈ ਠੀਕ ਨਹੀਂ ਸੀ ਹੈਗੀ ਤੇ ਉਹਨੂੰ ਬਿਠਵਾਇਆ ਤੇ ਚਲੋ ਉਹ ਤਾਂ ਮਤਲਬ ਕਿ ਬਾਅਦ ਚ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ।
ਚਲਿਆ ਗਿਆ।
ਤੇ ਹਾਂਜੀ, ਤੇ ਇਹਨੂੰ ਫਿਰ ਅਸੀਂ ਲਿਖਾ ਕੇ ਉਹਨਾਂ ਤੋਂ, ਪੁਲਿਸ ਤੋਂ ਲਿਖਾ ਕੇ ਵੀ ਆ ਅਸੀਂ ਗੁਰਪ੍ਰੀਤ ਭਾਈ ਦੀ ਮਨੁੱਖਤਾ ਦੀ ਸੇਵਾ ਸੁਸਾਇਟੀ ਲੈ ਕੇ ਚੱਲੇ ਹਾਂ ਜੀ।
ਪੁਲਿਸ ਤੋਂ ਡੀਡੀਆਰ
ਤੇ ਫਿਰ ਉਹਨਾਂ ਨੇ ਸਾਨੂੰ ਰਿਟਰਨ ਦੇਤਾ ਜੀ। ਹਾਂਜੀ।
ਜਦੋਂ ਤੁਹਾਨੂੰ ਭੈਣ ਮਿਲੀ ਕਿੱਥੇ ਸੀ ਜਾਂ ਕੀ? ਤੁਸੀਂ ਕਿੱਥੇ ਚੱਲੇ?
ਇਹ ਰੇਲਵੇ ਸਟੇਸ਼ਨ ਤੇ ਵੀਰ ਜੀ ਬੈਠੀ ਸੀ। ਮੈਂ ਆਪਦੇ ਪਿੰਡ ਤੋਂ ਆ ਰਹੀ ਸੀ, ਮੈਂ ਆਪਦੇ ਪੇਕੇ ਆ ਰਹੀ ਸੀ ਫਿਰੋਜ਼ਸ਼ਾਹ, ਤੇ ਉੱਥੇ ਇਹਨਾਂ ਨੂੰ ਦੇਖਿਆ, ਬੱਚੇ ਕਹਿ ਰਹੇ ਕੁਝ ਖਾਣਾ, ਤੇ ਮੈਨੂੰ ਇਹ ਦਿਖੀ। ਮੈਂ ਕਿਹਾ ਬੇਟਾ ਉਹ ਵਿਚਾਰੀ ਭੁੱਖੀ ਹੋਏਗੀ, ਉਹਨੂੰ ਵੀ ਦਿਓ। ਫਿਰ ਇਹਨੂੰ ਚਾਹ ਤੇ ਬਿਸਕੁਟ ਦੇ ਕੇ ਆਂਦੇ। ਤੇ ਚਾਹ ਇਹਦੇ ਕੋਲ ਡੁੱਲ ਗਈ ਤੇ ਬਿਸਕੁਟ ਇਹ ਉੱਪਰ ਉੱਥੇ ਆ ਕੇ ਬੈਠ ਗਈ। ਤੇ ਫਿਰ ਝੱਟ ਥੋੜੇ ਕੁ ਟਾਈਮ ਬਾਅਦ ਉਹ ਬੰਦਾ ਇਹਦੇ ਕੋਲ ਚਲਾ ਗਿਆ, ਇਹਦੇ ਨਾਲ ਗਲਤ ਹਰਕਤਾਂ ਜਿਹੀਆਂ ਕਰਨ ਲੱਗ ਪਿਆ। ਤੇ ਮੈਂ ਵੇਖਦੀ ਪਈ ਸੀ, ਮੈਂ ਗਈ, ਮੈਂ ਕਿਹਾ ਤੁਸੀਂ ਇਹਦੇ ਕੀ ਲੱਗਦੇ? ਕਹਿੰਦਾ ਮੇਰੀ ਘਰ ਵਾਲੀ। ਮੈਂ ਕਿਹਾ ਤੇਰੀ ਘਰ ਵਾਲੀ ਦੀ ਉਮਰ ਆਈ, ਮੈਂ ਕਿਹਾ ਤਾਂ ਬੱਚੀ, ਮੈਂ ਕਿਹਾ ਤੇਰੀ ਘਰ ਵਾਲੀ ਨਹੀਂ। ਕਹਿੰਦਾ ਇਹਨੂੰ ਪੁੱਛੋ। ਮੈਂ ਇਹਨੂੰ ਪੁੱਛਿਆ, ਇਹ ਨਹੀਂ ਬੋਲੀ ਗਈ। ਤੇ ਫਿਰ ਮੈਂ ਉਹਨੂੰ ਦਬਕੇ ਜੇ ਨਾਲ ਥੋੜਾ ਕਿਹਾ, ਮੈਂ ਕਿਹਾ ਮੈਂ ਹੁਣੇ ਪੁਲਿਸ ਨੂੰ ਫੋਨ ਕਰਦੀ। ਫਿਰ ਭੱਜ ਗਿਆ। ਤੇ ਫਿਰ ਇਹਨੂੰ ਫਿਰ ਬਾਅਦ ਚ ਫਿਰ ਵੀ ਥੋੜੇ ਟਾਈਮ ਫਿਰ ਮੈਂ ਪੁੱਛਿਆ, ਨਹੀਂ ਬੋਲੀ ਗਈ। ਫਿਰ ਇਹ ਧੁੱਪੇ ਬੈਠੀ ਸੀ, ਮੈਂ ਇਹਨੂੰ ਛਾਵੇਂ ਬਿਠਾ ਕੇ ਇਹਨੂੰ ਪਾਣੀ ਪਿਆਇਆ, ਬਿਸਕੁਟ ਖਵਾਏ ਤੇ ਫਿਰ ਮੈਂ ਫੋਨ ਤੇ ਤੁਹਾਡੇ ਨਾਲ ਗੱਲ ਕੀਤੀ। ਫਿਰ ਮੇਰੀ ਵੀ ਟ੍ਰੇਨ ਦਾ ਟਾਈਮ ਹੋ ਰਿਹਾ ਸੀ, ਫਿਰ ਮੈਂ ਇੱਕ ਵਾਰੀ ਚਲੀ ਗਈ। ਫਿਰ ਵੀਰ ਜੀ ਉਹਨਾਂ ਨੇ ਫੋਨ ਕੀਤਾ, ਦੀਦੀ ਤੁਸੀਂ ਪਹੁੰਚਦੇ ਤਾਂ ਪਹੁੰਚ ਜਾਓ। ਫਿਰ ਜਦੋਂ ਵੀਰ ਜੀ ਨਹੀਂ ਪਹੁੰਚੇ, ਫਿਰ ਮੈਂ ਆ ਗਈ ਸੀ ਇਹਨਾਂ।
ਤੁਹਾਡਾ ਕੀ ਨਾਮ ਭੈਣੇ?
ਮੇਰਾ ਨਾਮ ਸਰਬਜੀਤ ਕੌਰ ਵੀਰ ਜੀ।
ਸਰਬਜੀਤ ਕੌਰ। ਤੁਹਾਡਾ ਕੀ ਨਾਮ ਬੇਟਾ?
ਰਣਵੀਰ ਸਿੰਘ।
ਰਣਵੀਰ ਸਿੰਘ ਤੁਹਾਡਾ ਬੇਟੇ ਨੇ?
ਹਾਂਜੀ, ਮੇਰਾ ਬੇਟਾ।
ਤੇ thank you ਭੈਣੇ।
ਕੋਈ ਨਹੀਂ।
ਤੁਹਾਨੂੰ ਦੇਖ ਕੇ ਸ਼ਾਇਦ ਕੋਈ ਹੋਰ ਭੈਣ ਸਾਡੀ ਹੌਸਲਾ ਕਰੇ
ਮੇਰੀ ਵੀ ਬੇਟੀ ਹੈਗੀ ਆ, ਮੈਨੂੰ ਬੜਾ ਹੋਇਆ ਵੀ
ਬਹੁਤ ਹੌਸਲਾ ਜੀ।
ਜੀ।
ਬਹੁਤ ਮਨ ਦੁਖੀ ਹੋਇਆ।
ਬਹੁਤ ਚੰਗਾ।
ਜਾਵਾਂਗੇ ਨਾਲ ਉਸ ਦੇ।
ਹੁਣ ਇਹ ਬੱਚੀ ਨਾਲ ਪਤਾ ਨਹੀਂ ਕਿੰਨੇ ਸਮੇਂ ਤੋਂ ਕਿਵੇਂ ਕੀ ਕੁਛ ਹੋ ਰਿਹਾ ਸੀ, ਕਿੱਥੇ ਕਿੱਥੇ ਇਸ ਬੱਚੀ ਨੇ ਆਪਣੀ ਇੱਜ਼ਤ ਨੂੰ ਤਾਰ-ਤਾਰ ਹੁੰਦਿਆਂ ਦੇਖ ਕੇ ਕੁਝ ਵੀ ਨਹੀਂ ਕਰ ਸਕੀ। ਤੇ ਲੋਕ ਵੀ ਕਿੱਡੇ ਮਾੜੇ ਨੇ ਜਿਹੜੇ ਇਹ ਸਭ ਕੁਝ ਦੇਖ ਕੇ ਵੀ ਅਣਡਿੱਠਾ ਕਰ ਦਿੰਦੇ। ਉੱਥੇ ਇਹ ਦੇਖਣ ਵਾਲੀ ਅੱਖ ਇਕੱਲੀ ਸਰਬਜੀਤ ਭੈਣ ਦੇ ਕਿਉਂ ਸੀ? ਉਹਨਾਂ ਨੂੰ ਕਿਉਂ ਨਹੀਂ ਦਿਖਿਆ ਪੂਜਾ ਭੈਣ ਦਾ ਇਹ ਹਾਲ? ਦੇਖੋ ਇਹਦੇ ਪੈਰ ਵਿਚਾਰੀ ਦੇ ਨਾ ਕਿਵੇਂ ਹੋਏ ਪਏ ਨੇ ਸੁੱਜ ਕੇ, ਕਿੱਡੇ ਕਿੱਡੇ ਮੋਟੇ। ਤੇ ਇਹਦੇ ਕੱਪੜੇ ਤਨ ਦੇ ਉੱਤੇ ਇੱਕ ਟੀ-ਸ਼ਰਟ ਪਾਈ ਹੋਈ ਹੈ, ਇੱਕ ਕੱਛਾ ਪਾਇਆ ਹੋਇਆ ਬਸ। इधर देखो बेटा, पूजा, इधर देखो बेटा, ये क्या हुआ बेटा? आंख पे क्या हुआ है? इधर देखना मेरी तरफ। ये क्या हुआ मुंह पे? क्या हुआ बेटा? है बेटा, क्या हुआ यहाँ पे? क्या हुआ? भाई हैं हम तुम्हारे भाई। चोट लगा है? कैसे लगा? मारा किसी ने? मारा किसी ने? मारा बेटा?
सच बताना, डरना नहीं है तूने, हम तुम्हारे भाई हैं ना। यहाँ पे तो कुछ ऐसे मारा लग रहा है बहुत जोर से। किसी ने मारा था? हैं? काटा था किसी ने? काटा था? हैं? सच बताओ बेटा, डरो मत, हम तुम्हारी मदद करेंगे, हम तुम्हारी पूरा मदद करेंगे बेटा। सच बताओ बेटा, क्या हुआ था? हैं? गिर गया था? कैसे बेटा, कैसे गिर गया था? ट्रेन से? कैसे गिरा था? कहाँ से गिरा था बेटा? पूजा, मेरी बात सुनो, चलो छोड़ो, तुम कहाँ की रहने वाली हो पूजा? ए पूजा, इधर देखो मेरी तरफ बेटा, तुम अपने घर जाना चाहती हो? हैं? तेरे माँ बाप हैं? हैं माँ बाप?
ਨਾਂ ਵੀ ਬਤਾਉਂਦੀ ਮਾਂ ਬਾਪ ਦਾ।
क्या नाम है बेटा? माँ का नाम क्या है?
अभी बताया था मुझे, अब तो बोल। हैं? वैशाली। और पापा का भी बताया?
क्या? वैशाली?
वैशाली।
हैं? क्या? काली बोधा सिंह पिताजी का नाम।
और गांव का नाम?
है?
कनक।
कनकपुर। ये कहाँ पड़ता है बेटा? राजस्थान में, बिहार में, यूपी में, उत्तराखंड में? कहाँ पड़ता है बेटा? असम में बेटा?
बात कर, घबरा मत, बोल।
हैं? कहाँ पड़ता है? हैं?
ਗੁਰਗਾਂਵ। ਗੁਰਗਾਂਵ।
क्या बोलती है? कहाँ बोला?
गोलोग्राम।
हैं?
गोलोग्राम।
ਗੁਰੂਗ੍ਰਾਮ।
गुरुग्राम, हरियाणा में। तुम्हारे पापा क्या काम करते हैं?
पापा नहीं है।
नहीं है पापा? अच्छा, मम्मी है? मम्मी का नाम क्या है? शेफाली
शेफाली।
हैं?
शेफाली नहीं।
क्या नाम है मम्मी का?
वैशाली।
वैशाली सिंह। अच्छा, वैशाली सिंह है। तूने पढ़ाई किया बेटा? स्कूल जाती थी तू? हैं? हैं?
हाँ।
कितना?
9।
9 क्लास तक पढ़ी है। ठीक है बेटा, कोई बात
सहमी बोल रही है, बोल दी चुप ही रहती है।
नहीं। कितनी कितनी उम्र है तुम्हारी? है बेटा, तुम्हारी उम्र कितनी है? पूजा, तुम्हारी उम्र कितनी है बेटा? ए पूजा।
उम्र
हैं?
21।
21 साल की उम्र है तुम्हारी। डेट ऑफ बर्थ क्या है तुम्हारा?
नहीं
हैं?
नहीं मालूम।
नहीं मालूम। ईयर तो मालूम है ना? ईयर, ईयर कौन सा था? हैं? ईयर क्या था, मालूम है पूजा? ईयर तो मालूम है ना? इधर देखो मेरी तरफ। ईयर मालूम है? ईयर? इधर देखो बेटा, भाई की बात नहीं माननी, भाई की बात का जवाब नहीं देना है। हम तुम्हारे भाई नहीं हैं? भाई जैसे हैं ना हम तुम्हारे? इधर देखो मेरी तरफ, देखो, हम भाई जैसे नहीं हैं? हम बेटा तुम्हारे भाई जैसे हैं, पिताजी जैसे हैं, बड़े भाई जैसे हैं ना। घर जाना चाहती हो? हैं? माँ के पास जाना है? बताओ, जाना है? हाँ, कोई बात नहीं, भेजेंगे बेटा, भेजेंगे। ये आँख खोलना है सर, इधर ऊपर को देखना, मेरी तरफ, इस तरफ, उस तरफ देखो, उस तरफ, उस तरफ।
ਮੇਰੇ ਵੱਲ ਦੇਖੋ।
उस तरफ देखो। ठीक है आँख तो तुम्हारी। मुंह खोलो, मुंह खोलो, मुंह खोलो बेटा, पूरा मुंह खोलो बेटा, खोलो, खोलो मुंह पूरा, थोड़ा और मुंह खोलो, थोड़ा और, थोड़ा और बेटा। हाँ, ठीक है। दांत ठीक है ना तुम्हारे? कहीं और दर्द होता है? दुखता है कुछ? दुखता है कुछ? हैं? तेरे को इतना कैसे, कैसे इतना चोट लग गया बेटा? तुम इतनी बुरी हालत में क्यों है? किसने किया तुम्हारा ये हालात? तू तो अच्छी लड़की है, पढ़ी है 9 तरीक तक, 9वीं क्लास तक। बेटा, वो देखो, बीपी देखो इनका, शुगर देखा पहले आप लोगों ने? देख लिया? दिखाओ कि नहीं? वाइटल ठीक है? ठीक है, वाइटल तो ठीक है। नहीं, RBS 300। ਇਹ ਕੋਈ ਚਾਹ ਪਾਣੀ ਪੀ ਕੇ ਲਿਆ? ਸ਼ੂਗਰ ਟੈਸਟ ਕੀਤਾ ਸੀ?
ਹਾਂਜੀ।
ਇੱਕ ਨਾ ਆਇਆ ਤੇ 200। ਹਾਂ, ਕੋਈ ਉਦੋਂ ਕੁਝ ਖਾਧਾ ਪੀਤਾ ਸੀ ਇਹਨਾਂ ਨੇ?
ਨਹੀਂ ਵੀਰ, ਇਹਨੂੰ ਕੇਲਾ ਖਵਾਇਆ ਸੀ ਰਸਤੇ 'ਚ ਤੇ ਬਸ ਇੱਕ ਦੋ ਬਿਸਕੁਟ ਖਾਧੇ ਆ।
तेरे को शुगर है? डायबिटीज है तेरे को? है बेटा?
ਇੱਕ ਵਾਰ ਦੁਬਾਰਾ ਚੈੱਕ ਕਰ ਲਓ।
दोबारा चेक करो पुत।
ਆ ਤੇ
ये रखिएगा। पूजा, तुम्हारी उम्र 21 साल है, हैं? हैं? रोना नहीं है बेटा, रोना नहीं है, रोना नहीं है बेटा।
जी, आंख पे किसने मारा था बेटा? नहीं नहीं, कोई सुई वुई नहीं लगाएंगे, बहुत छोटी सी सुई होती है ये तो। ये तो पता भी नहीं चलेगा तेरे को पूजा। देखो ले, इतनी सी सुई है, छोटी सी। ਧੰਨਵਾਦ ਆ ਜੀ ਵੈਸੇ ਤਾਂ ਹਨਾ GRP ਦਾ, ਰੇਲਵੇ ਪੁਲਿਸ ਦਾ ਵੀ, ਜਿਨ੍ਹਾਂ ਨੇ ਚਲੋ ਆਪਣੇ ਵੱਲੋਂ ਇੱਕ DDR ਕੱਟ ਕੇ ਭੇਜੀ ਹੈ। ਨਹੀਂ ਤਾਂ ਬਹੁਤ ਥਾਵਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ, ਜਦੋਂ ਇੱਦਾਂ ਕਿਸੇ ਮੈਂਬਰ ਦਾ ਕਾਲ ਆਉਂਦਾ ਸੀ, ਉਹਨਾਂ ਨੂੰ ਕਹਿੰਦੇ ਹਾਂ, ਵੀਰੇ ਇੱਥੋਂ ਸੰਬੰਧਿਤ ਥਾਣੇ ਤੋਂ DDR ਕਟਾ ਲਿਆਇਓ, ਤਾਂ ਉੱਥੇ ਨੇੜੇ ਦੇ ਪੁਲਿਸ ਸਟੇਸ਼ਨ ਵਾਲੇ ਜਾਂ ਕੋਈ ਹੋਰ DDR ਕੱਟਣ ਨੂੰ ਵੀ ਤਿਆਰ ਨਹੀਂ ਹੁੰਦੇ। ਤੇ ਅੱਜ ਇਸ ਭੈਣ ਨੂੰ, ਇਸ ਬੱਚੀ ਨੂੰ ਲੈ ਕੇ ਭੈਣ ਸਰਬਜੀਤ ਕੌਰ ਤੇ ਸੁਖਵਿੰਦਰ ਸਿੰਘ ਜੀ ਸਾਡੇ ਕੋਲੇ ਪਹੁੰਚੇ ਆ ਫਿਰੋਜ਼ਪੁਰ ਸ਼ਹਿਰ ਤੋਂ। ਜਿੱਦਾਂ ਇਹਨਾਂ ਨੇ ਆਪਣਾ ਫਰਜ਼ ਨਿਭਾਇਆ, ਪੂਜਾ ਉੱਪਰ ਨੂੰ ਦੇਖੋ ਬੇਟਾ, ਉਸੇ ਤਰ੍ਹਾਂ ਤੁਸੀਂ ਵੀ ਪਲੀਜ਼ ਆਪਣਾ ਫਰਜ਼ ਨਿਭਾਇਓ। ਇਸ ਬੱਚੀ ਦੀ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਵੈਸੇ ਪੂਜਾ ਦੱਸਦੀ ਹੈ ਮੇਰੀ 21 ਸਾਲ ਦੀ ਉਮਰ ਆ, ਤੇ ਬਾਕੀ ਕੋਈ ਗੱਲ ਨਹੀਂ, ਪਰਿਵਾਰ ਦੇ ਮਿਲਣ ਤੇ ਜਾਂ ਹੋਰ ਕੋਈ ਜਾਣਕਾਰੀ ਮਿਲਣ ਤੇ ਆਪਾਂ ਅੱਗੋਂ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਇਸ ਬੱਚੀ ਦੇ ਪਰਿਵਾਰ ਬਾਰੇ ਆਪਾਂ ਨੂੰ ਜਲਦੀ ਕੋਈ ਜਾਣਕਾਰੀ ਮਿਲੇ। ਇਹ ਦੱਸਦੇ ਆ ਮੇਰੇ ਪਾਪਾ ਹੈ ਨਹੀਂ ਗੇ, ਮੰਮੀ ਮੇਰੇ ਹੈਗੇ ਆ। ਮੰਮੀ ਦਾ ਨਾਮ ਵਿਸ਼ਾਲੀ ਦੱਸਦੇ ਆ। ਪਾਪਾ ਦਾ ਨਾਮ ਕੀ ਦੱਸਿਆ ਬੇਟਾ? पापा का नाम क्या है?
कालीपद सिंह।
हैं?
कालीपद सिंह।
काली?
कालीपद सिंह।
काली पदा सिंह।
और भाई बहन है? भाई बहन है और?
कितना भाई है? दो। क्या नाम है बड़े भाई का?
बसंत।
बसंत।
बसंत सिंह, सिकंद सिंह।
बसंत सिंह और?
सिकंद सिंह।
सिकंद सिंह।
सिकंदर सिंह, ठीक है। वो कहाँ रहते हैं बेटा?
गाँव में।
गांव में। गांव का नाम क्या है?
बलीचौक।
बलीचौक। बलीचौक स्टेशन है, ठीक है। और जिला का नाम पता है? जिला का, डिस्ट्रिक्ट का? ਇਸ ਟਾਈਮ ਪੂਜਾ ਬਹੁਤ ਸਾਰੇ ਜਵਾਬ ਦੇਣ ਲਈ ਠੀਕ ਨਹੀਂ ਹੈਗੀ, ਸਿਹਤ ਵੱਲੋਂ ਵੀ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ, ਕਿਉਂਕਿ ਇਸ ਬੱਚੀ ਨੇ ਜੋ ਕੁਛ ਉੱਥੇ ਬਰਦਾਸ਼ਤ ਕੀਤਾ, ਆਪਾਂ ਤਾਂ ਸੋਚ ਵੀ ਨਹੀਂ ਸਕਦੇ ਉਹ ਚੀਜ਼। ਅੱਜ ਦੇ ਇਸ ਘਟੀਆ ਮਾਨਸਿਕਤਾ ਵਾਲੇ, ਮਾੜੇ ਸੋਚ ਦੇ ਮਾਲਕ ਲੋਕ ਉਹ ਭੇੜੀਏ, ਉਹ ਦਰਿੰਦੇ ਇਨਸਾਨਾਂ ਵਾਂਗ ਇਨਸਾਨਾਂ ਦੇ ਰੂਪ ਵਿੱਚ ਘੁੰਮਦੇ ਨੇ। ਉਸ ਬੰਦੇ ਦੇ ਤੁਸੀਂ ਵੀਡੀਓ ਵੀ ਦੇਖੋ, ਅਸੀਂ ਅਟੈਚ ਕੀਤੀ ਹੈ ਨਾਲ, ਮੂਹਰੇ ਵੀ ਤੁਸੀਂ ਦੇਖੀ ਆ। ਸਾਧੂਆਂ ਵਾਲੇ ਕੱਪੜੇ ਪਾਏ ਹੋਏ ਆ। ਸਾਧੂ ਦੇ ਭੇਸ 'ਚ ਉਹ ਦਰਿੰਦਾ ਇਸ ਬੱਚੀ ਨੂੰ ਪਹਿਲਾਂ ਤਾਂ ਆਪਣੀ ਵਾਈਫ ਦੱਸਦਾ, ਜਦੋਂ ਭੈਣ ਨੇ ਇਤਰਾਜ਼ ਕੀਤਾ ਵੀ ਤੇਰੀ ਤਾਂ ਕੁੜੀਆਂ ਵਰਗੀ ਲੱਗਦੀ ਆ, ਤਾਂ ਫਿਰ ਉਹ ਜਦੋਂ ਵੀਰਾ ਜਾਂਦਾ ਤੇ ਇਹਨੂੰ ਦੱਸਦਾ ਵੀ ਮੇਰੀ ਬੇਟੀ ਆ। ਪਰ ਜੋ ਹਰਕਤ ਉਹ ਕਰ ਰਿਹਾ ਸੀ ਇਹਦੇ ਨਾਲ, ਉਹ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਤਾਂ ਸੇਵਾ ਦਾ ਹੀ ਜਿੰਮਾ ਬਖਸ਼ਿਆ। ਜੇ ਕੋਈ ਹੋਰ ਹੁੰਦਾ ਤਾਂ ਉਹਨੂੰ ਉਸ ਹਾਲਤ 'ਚ ਦੇਖ ਕੇ ਸ਼ਾਇਦ ਉਹਨੂੰ ਉੱਥੇ ਹੀ, ਸਾਡੇ ਟੀਚਰ ਨੇ ਵੀਰ ਜੀ ਹੁਣੀ ਸਰਕਾਰੀ, ਇਹਨਾਂ ਨੂੰ ਵੀ ਉੱਥੇ ਦੋ ਘੜੀਆਂ ਗੁੱਸਾ ਆ ਗਿਆ ਉਸ ਇਨਸਾਨ ਦੇ ਉੱਤੇ, ਉਸ ਦਰਿੰਦੇ ਦੇ ਉੱਤੇ। ਤੇ ਪਤਾ ਨਹੀਂ ਕਿੰਨੀਆਂ ਪੂਜਾ ਵਰਗੀਆਂ ਸਾਡੀਆਂ ਧੀਆਂ ਆਪਣੀ ਅਸਮਤ ਨੂੰ ਲੁਟਾਉਣ ਵਾਸਤੇ ਇਹੋ ਜਿਹੇ ਦਰਿੰਦਿਆਂ ਦੇ ਮੂਹਰੇ ਕਿਸੇ ਨਾ ਕਿਸੇ ਰੂਪ 'ਚ ਆ ਡਿੱਗਦੀਆਂ, ਕਿਸੇ ਮਜਬੂਰੀ ਦੇ ਵੱਸੋਂ। ਪਤਾ ਨਹੀਂ ਪੂਜਾ ਦੇ ਘਰ 'ਚ ਜਾਂ ਪੂਜਾ ਦੀ ਜ਼ਿੰਦਗੀ 'ਚ ਇਹੋ ਜਿਹੇ ਕਿਹੜੇ ਘਟਨਾਕ੍ਰਮ ਹੋਏ ਹੋਣਗੇ ਜਿਹਦੇ ਕਰਕੇ ਵਿਚਾਰੀ ਸਟੇਸ਼ਨਾਂ 'ਤੇ ਰਹਿਣ ਲਈ ਮਜਬੂਰ ਹੋਈ ਹੈ। ਨਹੀਂ ਤਾਂ ਜਿਵੇਂ ਦੱਸਦੀ ਹੈ, 9ਵੀਂ ਕਲਾਸ ਤੱਕ ਪੜ੍ਹੀ ਹੋਈ ਆ, ਭਰਾ ਵੀ ਆ, ਭੈਣ ਵੀ ਆ, ਵਾਈਫ ਆਪਣੇ ਮਾਂ ਵੀ ਆ, ਬਾਪ ਹੈ ਨਹੀਂ, ਜਾਂ ਉਹ ਕਿੱਥੇ ਆ, ਕੀ ਆ, ਕੁਛ ਨਹੀਂ ਪਤਾ। ਐਸੇ ਹਾਲਾਤ ਪੂਜਾ ਦੀ ਜ਼ਿੰਦਗੀ 'ਚ ਕਿਉਂ ਬਣੇ ਆ, ਕਿਉਂ ਇਹਨਾਂ ਹਾਲਾਤਾਂ 'ਚ ਇਹ ਆਈ ਹੈ, ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਤੁਹਾਡੇ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਮਿਲ ਸਕਦਾ। ਤੇ ਤੁਸੀਂ ਸਿਰਫ ਇੰਨਾ ਹੀ ਕੰਮ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰੋ। ਜਿਵੇਂ ਭੈਣ ਨੇ ਥੋੜ੍ਹਾ ਜਿਹਾ ਕਲੂ ਦਿੱਤਾ ਵਾ, ਜਿਵੇਂ ਗੋਰੇਗਾਂਵ ਗੁੜਗਾਂਵ ਦਾ ਦੱਸਦੀ ਹੈ ਭੈਣ, ਜਾਂ ਜਿਹੜਾ ਕਣਕਵਾਲ ਪਿੰਡ ਦੱਸਿਆ ਭੈਣ ਨੇ, ਉਹ ਕਿੱਥੇ ਪੈਂਦਾ ਕਿਸੇ ਨੂੰ ਪਤਾ ਹੋਵੇ, ਜਾਂ ਹੋਰ ਜਿਹੜੇ ਨਾਮ ਬੋਲੇ ਆ ਭੈਣ ਨੇ, ਸ਼ਾਇਦ ਕਿਸੇ ਨੂੰ ਸਮਝ ਆ ਗਿਆ ਹੋਵੇ, ਸਾਨੂੰ ਨਾ ਆਈ ਹੋਵੇ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ। ਤੇ ਫਿਰੋਜਪੁਰ ਰੇਲਵੇ ਸਟੇਸ਼ਨ ਤੋਂ ਇਸ ਭੈਣ ਨੂੰ ਵੀਰੇ ਸੁਖਵਿੰਦਰ ਸਿੰਘ ਤੇ ਸਰਬਜੀਤ ਭੈਣ ਹੁਣੀ ਲੈ ਕੇ ਆਏ ਨੇ, ਨਾਲ ਉਹਨਾਂ ਦਾ ਬੇਟਾ ਜਿਹੜਾ ਹਜੇ ਸਕੂਲ 'ਚ ਪੜ੍ਹਦਾ, ਪਰ ਆਪਣਾ ਫਰਜ਼ ਨਿਭਾਉਣ ਲਈ 100 ਕਿਲੋਮੀਟਰ ਦੂਰ ਪਾਕਿਸਤਾਨ ਦੇ ਬਾਰਡਰ ਕੋਲੋਂ ਲੁਧਿਆਣੇ ਪਹੁੰਚੇ।
ਤੇ ਬਹੁਤ ਧੰਨਵਾਦ ਆ ਭੈਣੇ ਤੁਹਾਡਾ, ਧੰਨਵਾਦ ਆ ਸੁਖਵਿੰਦਰ ਵੀਰ ਜੀ।
ਨਹੀਂ ਜੀ, ਇਹ ਹਮੇਸ਼ਾ ਹਾਜ਼ਰ ਹੈ।
ਚਲੋ ਅੱਗੇ ਵੀ ਤੁਸੀਂ ਤਾਂ ਸੇਵਾਵਾਂ ਕਰਦੇ ਰਹਿੰਦੇ ਹੋ, ਪਰ ਭੈਣ ਦੀ ਬਹੁਤ ਹਿੰਮਤ ਆ, ਬਹੁਤ ਹਿੰਮਤ ਆ।
ਨਹੀਂ ਨਹੀਂ, ਹਮੇਸ਼ਾ ਹਾਜ਼ਰ। ਨਹੀਂ, ਇਹਨਾਂ ਦੀ ਹਿੰਮਤ ਵੱਡੀ ਹੈ।
ਤੇ ਮਹਾਰਾਜ ਮਿਹਰ ਕਰਨ ਭੈਣੇ, ਤੇਰੇ ਬੱਚਿਆਂ ਤੇ ਕਿਰਪਾ ਕਰਨ। ਤੂੰ ਅੱਜ ਇਸ ਧੀ ਦੀ ਇੱਜ਼ਤ ਬਚਾਉਣ ਵਾਸਤੇ ਜ਼ਿੰਮੇਵਾਰੀ ਚੱਕੀ ਹੈ, ਨਹੀਂ ਤਾਂ ਅੱਜ ਹੁਣ ਜੇ ਤੁਸੀਂ ਨਾ ਧਿਆਨ ਦਿੰਦੇ, ਸਾਨੂੰ ਕਿਹਨੇ ਦੱਸਿਆ, ਪਤਾ ਨਹੀਂ ਕਿੰਨੇ ਦਿਨਾਂ ਤੋਂ ਵਿਚਾਰੀ ਉੱਥੇ ਹੋਊ।
ਉਹ ਕਹਿ ਰਹੇ ਅੱਜ ਹੀ ਸਵੇਰੇ ਹੀ ਆਈ ਅੱਜ।
ਹੂੰ।
ਪਤਾ ਨਹੀਂ ਪਹਿਲਾਂ ਵਿਚਾਰੀ ਕਿੱਥੇ ਸੀ, ਆ ਸੱਟਾਂ ਇੰਨੀਆਂ
ਕਿੱਥੇ ਸੀ?
ਨਹੀਂ, ਹੋਏਗੀ ਮੈਡਮ, ਹੋਏਗੀ ਤਾਂ ਪਹਿਲਾਂ ਵੀ ਇੱਥੇ ਹੀ
ਲੱਗੀਆਂ ਨੇ, ਕੀ ਇਹਦੇ ਹਾਲ ਹੋਏ
ਹਾਂ।
ਹੋਏਗੀ ਸਟੇਸ਼ਨ ਤੇ ਹੀ ਪਹਿਲਾਂ ਹੀ, ਕਿਉਂਕਿ ਇਹ ਨਾ ਰੌਲਾ ਰੱਪਾ ਨਹੀਂ ਪਾਈ, ਕਿਸੇ ਨੂੰ ਪਤਾ ਨਹੀਂ ਲੱਗਾ।
ਨੇ, ਕੀ ਹੈ।
ਹੂੰ।
ਚੁੱਪ ਜਿਹੀ ਰਹਿੰਦੀ ਹੈ ਜੀ, ਸਹਿਮੀ ਸਹਿਮੀ।
ਬੋਲਣ ਯੋਗ ਵੀ ਹੈ ਨਹੀਂ ਵਿਚਾਰੀ ਕੁਛ। ਕਰਿਓ ਅਰਦਾਸ ਇਸ ਧੀ ਵਾਸਤੇ, ਕੋਈ ਦਿਓ ਅਸੀਸ, ਕੋਈ ਦੁਆ ਇਸ ਧੀ ਵਾਸਤੇ। Waheguru ji ਕਾ ਖਾਲਸਾ, waheguru ਜੀ। ਬਹੁਤ ਸ਼ੁਕਰੀਆ ਵੀਰੇ ਸੁਖਵਿੰਦਰ ਜੀ, ਤਾਂ ਭੈਣ ਜੀ ਸਰਬਜੀਤ ਜੀ, ਬਹੁਤ ਬਹੁਤ ਧੰਨਵਾਦ।